ਇਹ ਜੀ ਅਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ। ਬਹੁਤ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਰਹਿੰਦਾ ਸੀ ਤੇ ਭਜਨ ਬੰਦਗੀ ਕਰਦਾ ਸੀ। ਮੂਲੇ ਖੱਤਰੀ ਨੂੰ ਆਪਣੇ ਘਰ ਵਾਲਿਆਂ ਦਾ ਚੇਤਾ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਆਗਿਆ ਲੈ ਕੇ ਆਪਣੇ ਪਿੰਡ ਸਿਆਲਕੋਟ ਚਲਾ ਗਿਆ। ਪਿੰਡ ਜਾਣ ਤੋਂ ਬਾਅਦ ਕੁਛ ਦਿਨ ਭਜਨ ਬੰਦਗੀ ਕਰਦਾ ਰਿਹਾ। ਬਾਝ ਮੋਹ ਮਾਇਆ ਵਿੱਚ ਪੈ ਗਿਆ। ਥੋੜ੍ਹਾ ਜਿਹਾ ਸਮਾਂ ਜਾਣ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਮੂਲੇ ਖੱਤਰੀ ਨੂੰ ਮਿਲਣ ਲਈ ਮੂਲੇ ਦੇ ਪਿੰਡ ਸਿਆਲਕੋਟ ਗਏ। ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦਿਆਂ ਵੇਖ ਕੇ ਮੂਲੇ ਦੇ ਘਰ ਵਾਲੀ ਨੇ ਮੂਲੇ ਖੱਤਰੀ ਨੂੰ ਪਾਥੀਆਂ ਦੇ ਗੀਰੇ ਵਿੱਚ ਲੁਕੋ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੂਲੇ ਦੇ ਘਰ ਪਹੁੰਚੇ। ਮਹਾਰਾਜ ਨੇ ਆਵਾਜ਼ ਲਾਈ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਅੰਦਰੋਂ ਮਾਈ ਨੇ ਜਵਾਬ ਦਿੱਤਾ, ਉਹ ਘਰ ਵਿੱਚ ਹੈ ਨਹੀਂ। ਜਾਣੀ ਜਾਣ ਸਤਿਗੁਰੂ ਜੀ ਨੇ ਦੁਬਾਰਾ ਫਿਰ ਆਵਾਜ਼ ਲਾਈ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਸਗੋਂ ਅੰਦਰੋਂ ਮਾਈ ਨੇ ਜਵਾਬ ਦਿੱਤਾ, ਉਹ ਹੈ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਹੈ ਨਹੀਂ ਤਾਂ ਫਿਰ ਹੈ ਹੀ ਨਹੀਂ। ਇਹ ਕਹਿਣ ਤੋਂ ਬਾਅਦ ਕੁਦਰਤ ਦੀ ਖੇਡ ਹੋਈ। ਮੂਲੇ ਦੇ ਘਰ ਵਾਲੀ ਨੇ ਮੂਲੇ ਖੱਤਰੀ ਨੂੰ ਜਿੱਥੇ ਲੁਕੋ ਕੇ ਰੱਖਿਆ ਸੀ, ਮੂਲੇ ਖੱਤਰੀ ਨੂੰ ਉੱਥੇ ਸੱਪ ਡੰਗ ਗਿਆ। ਮੂਲਾ ਖੱਤਰੀ ਪੂਰਾ ਹੋ ਗਿਆ, 84 ਦੇ ਗੇੜੇ ਵਿੱਚ ਪੈ ਗਿਆ। ਮੂਲੇ ਦੇ ਘਰ ਦੇ ਲੋਕ ਮੂਲੇ ਨੂੰ ਵੇਖ ਕੇ ਰੋਵਣ ਪਿੱਟਣ ਲੱਗ ਪਏ। ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਆਂਢ ਗੁਆਂਢ ਦੇ ਲੋਕਾਂ ਨੇ ਕਿਹਾ, ਇਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਲੈ ਜਾਓ, ਉਹ ਜ਼ਰੂਰ ਕੁਛ ਕਰਨਗੇ। ਮੂਲੇ ਦੇ ਘਰ ਦੇ ਲੋਕ ਮੂਲੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਲੈ ਆਏ। ਮਹਾਰਾਜ ਤੋਂ ਮਾਫੀ ਮੰਗਣ ਲੱਗੇ। ਮਹਾਰਾਜ ਨੇ ਕਿਹਾ, ਜਿਹੜਾ ਭਾਣਾ ਵਰਤਣਾ ਸੀ ਉਹ ਵਰਤ ਗਿਆ, ਹੁਣ ਤਾਂ ਇਹ ਤਾਂ ਕੁਛ ਨਹੀਂ ਹੋਣਾ। ਇਹ ਤਾਂ ਹੁਣ 84 ਲੱਖ ਜੂਨਾਂ ਗੇੜੇ ਕੱਟੇਗਾ। 10ਵੇਂ ਜਾਮੇ ਵਿੱਚ ਤਾਂ ਦੱਖਣ ਦੇਸ਼ ਵਿੱਚ ਇਹਦਾ ਉਧਾਰ ਹੋਵੇਗਾ। ਮੂਲਾ ਖੱਤਰੀ ਓਨਾ ਚਿਰ ਜੂਨੀਆਂ ਕੱਟਦਾ ਇਸ ਸਥਾਨ ਤੇ ਆਇਆ ਸਹੇ ਦੇ ਜੂਨ ਵਿੱਚ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ Punjab ਤੋਂ ਚਾਲੇ ਪਾ ਕੇ ਜਦ ਦੱਖਣ ਦੇਸ਼ ਵਿੱਚ ਆਏ, ਗੁਰੂ ਸਾਹਿਬਾਂ ਨੇ ਆਪਣਾ ਡੇਰਾ ਗੁਰਦੁਆਰਾ ਹੀਰਾ ਘਾਟ ਸਾਹਿਬ ਉੱਥੇ ਲਾਏ। ਗੁਰਦੁਆਰਾ ਹੀਰਾ ਘਾਟ ਸਾਹਿਬ ਤੇ ਦੋਵੇਂ ਟਾਈਮ ਦੇ ਦੀਵਾਨ ਸਜਦੇ ਸਨ। ਮਾਤਾ ਸਾਹਿਬ ਦੇਵਾਂ ਜੀ ਤੇ ਲੰਗਰ ਛਕਣਾ, ਸ਼ਿਕਾਰ ਘਾਟ ਸਾਹਿਬ ਜੀ ਤੇ ਸ਼ਿਕਾਰ ਖੇਡਣਾ। ਗੁਰੂ ਸਾਹਿਬਾਂ ਦੇ ਇਹ ਤਿੰਨ ਸਥਾਨ ਨੇ। ਗੁਰੂ ਜੀ ਇੱਕ ਦਿਨ ਆਪਣੀਆਂ ਜੰਗੀ ਫੌਜਾਂ ਨਾਲ ਸ਼ਿਕਾਰ ਖੇਡਦੇ ਹੋਏ ਇਸ ਸਥਾਨ ਤੇ ਪਹੁੰਚੇ। ਗੁਰੂ ਮਹਾਰਾਜ ਜੀ ਨੂੰ ਇਸ ਸਥਾਨ ਤੇ ਸਿਹਾ ਖਰਗੋਸ਼ ਨਜ਼ਰ ਆਇਆ। ਸਤਿਗੁਰੂ ਜੀ ਨੇ ਤੀਰ ਚਲਾਈ, ਖਰਗੋਸ਼ ਪੂਰਾ ਹੋ ਗਿਆ। ਗੁਰੂ ਸਾਹਿਬਾਂ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ।
ਬਹਾਦਰ ਸ਼ਾਹ ਸਤਿਗੁਰੂ ਜੀ ਨੂੰ ਬੇਨਤੀ ਕਰਨ ਲੱਗਾ, ਮਹਾਰਾਜ, ਆਪ ਜੀ ਨੂੰ ਸ਼ਿਕਾਰ ਕਰਨਾ ਸੀ ਤਾਂ ਕੋਈ ਵੱਡੇ ਸ਼ੇਰਾਂ ਦੇ ਕਰਦੇ, ਇਹ ਨਿੱਕਾ ਜਿਹਾ ਸਿਹਾ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਵੇਂ ਪਾਤਸ਼ਾਹ ਫਰਮਾਉਣ ਲੱਗੇ, ਬਹਾਦਰ ਸ਼ਾਹ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ, ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ ਗੁਰੂ ਮਹਾਰਾਜ ਤੋਂ ਬੇਮੁਖ ਹੋ ਕੇ 84 ਲੱਖ ਜੂਨ ਭੋਗ ਰਿਹਾ ਸੀ। ਦਸਵੇਂ ਜਾਮੇ ਵਿੱਚ ਆਪਾਂ ਇਹਦਾ ਉਧਾਰ ਕਰ ਰਹੇ ਨੇ। ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਦੀ ਸ਼ਕਤੀ ਮਾਰ ਕੇ ਸਹੇ ਦੇਹ ਰੂਹ ਵਿੱਚੋਂ ਭਾਈ ਮੂਲੇ ਖੱਤਰੀ ਨੂੰ ਪ੍ਰਗਟ ਕਰਕੇ ਵਿਖਾ ਦਿੱਤਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕੀਤੇ ਹੋਏ ਬਚਨ ਦਸਵੇਂ ਜਾਮੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕਰਕੇ ਪੂਰੇ ਕੀਤੇ। ਸੋ ਇਸ ਕਰਕੇ ਇਸ ਪਵਿੱਤਰ ਸਥਾਨ ਦਾ ਨਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।